ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਜੰਟ, ਵੀਰ ਗੁਰਵੰਤ ਹੋਰਾਂ ਦੇ ਕੋਲ। ਸੋ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਮੋਸਟਲੀ ਇੱਕ ਡੇਅਰੀ ਦੇ ਨਾਲ ਨਾਲ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਆ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਆ ਜਿਹੜੇ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ। ਪਹਿਲਾਂ ਕਾਫੀ ਵੀਡੀਓ ਜਿਹੜੀਆਂ ਆਪਾਂ ਅਪਲੋਡ ਕਰੀਆਂ ਨੇ ਆਪਣੇ ਚੈਨਲ ਦੇ ਉੱਪਰ। ਸੋ ਥੋੜਾ ਟਾਈਮ ਜਿਹੜਾ ਦੋਸਤੋ ਵਿੱਚ ਵੀਰ ਹੁਣੀ ਚਲੋ ਵਪਾਰ ਦਾ ਕੰਮ ਸੀਗਾ, ਪਸ਼ੂ ਅੱਡੇ ਦੇ ਲੋਕਲ ਪਸ਼ੂ ਵਿਕਦੇ ਰਹਿੰਦੇ ਆ ਤੇ ਵੀਡੀਓ ਥੋੜੀ ਜਿਹੀ ਆਪਾਂ ਕੋਈ ਡੇਢ ਕੁ ਮੰਥ ਬਾਅਦ ਅੱਜ ਪਾਉਣ ਲੱਗੇ ਹਾਂ ਇੱਕ ਵਾਰੀ ਫੇਰ। ਮੱਝਾਂ ਤੁਹਾਨੂੰ ਜਿਹੜੀਆਂ ਦੋਸਤੋ ਅੱਜ niliravi ਦੀਆਂ ਤੇ ਨੀਲੀ ਦੇ ਜਿਹੜੇ ਪਸ਼ੂ ਆ ਬਥੇਰੇ ਵੇਖਣ ਦੇ ਵਿੱਚ ਮਿਲਣਗੇ। ਟੋਟਲ ਓਵਰਆਲ ਜਿਹੜੇ ਆ ਪੰਜ ਨਗ ਹੋਣਗੇ, ਪੰਜੇ ਨਗ ਜਿਹੜੇ ਆ ਸੂਏ ਸਵਾਏ ਨੇ ਪਸ਼ੂ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਸਾਰੇ ਸੂਏ ਸਵਾਏ ਨਗ ਨੇ। ਵੀਡੀਓ ਅੱਜ ਆਪਾਂ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ 12 ਅਗਸਤ ਤੇ ਟਾਈਮ ਕੋਈ 3 ਵਜੇ ਸ਼ਾਮ ਦਾ ਸਮਾਂ ਹੈਗਾ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਆ, ਅਮਰਕੋਟ ਅੱਡਾ ਲੱਗਦਾ। ਸੋ ਗੱਲਬਾਤ ਆਪਾਂ ਵੀਰ ਗੁਰਵੰਤ ਦੇ ਨਾਲ ਕਰ ਲਾਂਗੇ। ਉਹਨਾਂ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਹੋਣਗੇ, ਠੀਕ ਆ। ਸੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਬਿਲਕੁਲ ਕਾਲੀ ਕਾਲੀ ਜਿਹੜੀ ਦੋਸਤੋ ਝੋਟੀ ਹੈ, ਸ਼ਾਹੀ ਸ਼ੂਈ ਪੂਰੀ ਹੋਏਗੀ। ਸੋ ਇੱਕ ਬੂਰੀ ਨੀਲੀ ਦੀ ਜਿਹੜੀ ਹੈ ਤੇ niliravi ਦੇ ਹੋਰ ਪਸ਼ੂ ਵੀ ਜਿਹੜੇ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਆਓ ਕਰੀਏ ਗੱਲਾਂ ਬਾਤਾਂ, ਬਾਕੀ ਪੂਰੀ ਡਿਟੇਲ ਲੈਂਦੇ ਆ। ਗੁਰਵੰਤ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ।
ਹਾਂਜੀ।
ਅੱਛਾ ਗੁਰਵੰਤ ਭਾਈ, ਵੀਡੀਓ ਆਪਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਵੀ ਕਾਫੀ ਮਹੀਨਾ ਡੇਢ ਮਹੀਨੇ ਹੋ ਗਿਆ ਅਪਲੋਡ ਕਰੀ ਨੂੰ,
ਹਾਂਜੀ ਵੀਰ ਜੀ, ਡੰਗਰ ਆਉਂਦੇ ਰਹੇ ਪਰ ਉਂਝ ਹੀ ਲੋਕਲ ਹੀ ਵਿਕਦੇ ਗਏ ਆ।
ਲੋਕਲ ਵਿਕ ਜਾਂਦੇ ਆ ਬਿਲਕੁਲ।
ਹਾਂਜੀ, ਡੰਗਰ ਤਾਂ ਆਪਾਂ ਰੋਜ਼ ਹੀ ਲਿਆਈਦੇ, ਦੋ ਤਿੰਨ ਵਿਕਦੇ ਆ, ਦੋ ਤਿੰਨ ਖਰੀਦੀ ਦੇ ਬਾਹਰੋਂ।
ਆ ਵੇਖਦੇ ਆ। ਹੂੰ ਹੂੰ ਤੇ ਅੱਜ ਪਸ਼ੂ ਆਪਣੇ ਕੋਲ ਪੰਜ ਵਿਕਾਊ ਆ ਜੀ, ਪੰਜੇ ਸੂਏ ਸਵਾਏ ਆ, ਨਾਲ ਬੱਚੇ ਆ ਦੋਸਤੋ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ।
ਹਾਂਜੀ। ਹਾਂਜੀ, ਪੰਜ ਆ, ਪੰਜੇ ਸੂਏ ਆ। ਹਾਂਜੀ।
ਤੇ ਗੁਰਵੰਤ ਭਾਈ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ। ਮੱਝਾਂ ਚੰਗੀਆਂ ਖਾਸੀਆਂ ਨੇ, ਸੋਹਣੀਆਂ ਨੇ।
ਹਾਂਜੀ।
ਤੇ ਪਹਿਲੇ ਨੰਬਰ ਤੋਂ ਜਿਹੜੀ ਇਹ ਦੋਸਤੋ ਇੱਕ ਤੁਹਾਨੂੰ ਮੱਝ ਦਿਖਾਉਣੀ ਆ, ਠੀਕ ਆ। ਸਰੀਰਕ ਢਾਂਚਾ ਵੇਖੋ।
ਇਹ ਦੂਜੇ ਸੂਏ ਸੂਈ ਵੀਰ ਜੀ ਝੋਟੀ।
ਦੂਜਾ ਸੂਆ ਗੁਰਵੰਤ ਭਾਈ ਕਹਿੰਦਾ ਵੀ ਸੂਈ ਆ ਝੋਟੀ, ਦੂਜਾ ਸੂਆ ਤੇ ਬਿਲਕੁਲ ਜਿਹੜੀ ਦੋਸਤੋ ਬੰਦੇ ਜਿਹੜੀ ਹਾਈਟ ਆ, ਠੀਕ ਆ।
ਹਾਂਜੀ।
ਪਿੱਠ ਪੂੜਾ ਤੁਸੀਂ ਵੇਖੋ, ਥੱਬਿਆਂ ਦੇ ਥੱਬੇ, ਆਹ ਦੇਖੋ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਅੱਗੋਂ ਬੜੀ ਸਲਿਮ ਜੀ, ਅੱਗੋਂ ਪਤਲੀ ਆ ਤੇ ਪਿੱਛੋਂ ਮੈਨੂੰ ਲੱਗਦਾ ਵੀ ਉਵੇਂ ਖੁੱਲ੍ਹਦੀ ਜਾਂਦੀ ਆ, ਠੀਕ ਆ ਜੀ।
ਹਾਂਜੀ। ਹਾਂਜੀ, ਸ਼ਾਹੀ ਸ਼ੂਈ ਬਹੁਤ ਕਾਲੀ, ਸ਼ਾਹ ਕਾਲੀ।
ਤੇ ਬਿਲਕੁਲ ਸਿੰਗੀ ਸੁੰਗੀ ਵੇਖੋਗੇ ਬਹੁਤ ਪਿਆਰੀ ਆ। ਥਣ ਚੱਡਾ ਕਾਫੀ ਜ਼ਿਆਦਾ ਸੋਹਣਾ, ਖੁੱਲ੍ਹੇ ਲੇਵੇ ਦੀ ਮਾਲਕਣ ਤੇ ਥਣ ਥੁਣ ਪੂਰੀ ਸੋਹਣੀ ਵਿੱਥੀ ਤੇ ਆ, ਠੀਕ ਆ। ਲੰਬਾਈ ਦੇ ਵਿੱਚ ਥਣ ਬਹੁਤ ਸੋਹਣੀ ਵਿੱਥੀ ਤੇ ਆ। ਤੇ ਗੁਰਵੰਤ ਭਾਈ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਝੋਟੀ ਨੂੰ?
ਅੱਜ ਛੇਵਾਂ ਦਿਨ ਹੈ ਵੀਰ ਜੀ।
ਬੱਚਾ ਕੀ ਥੱਲੇ ਤੇ?
ਆਵੇ ਕੱਟਾ ਜੀ ਆ ਮਗਰ ਆਵੇ।
ਮਗਰ ਕੱਟਾ, ਠੀਕ ਆ ਜੀ।
ਹਾਂਜੀ।
ਕੱਟਾ ਵੀ ਜਿਹੜਾ ਦੋਸਤੋ ਚੰਗਿਆ ਥੱਲੇ ਜਿਹੜਾ ਜੰਮਿਆ ਪਲਿਆ ਕੱਟਾ ਹੈ। ਆਹ ਵੇਖੋ ਨਾੜੂ ਬੱਚੇ ਦੇ ਨਾਲ ਜਿਹੜਾ ਦੋਸਤੋ ਹੋਊਗਾ, ਫਿਰ 4 ਕੁ ਦਿਨ ਹੁੰਦੇ, ਛੇਵਾਂ ਦਿਨ ਆ, ਠੀਕ ਆ।
ਨਹੀਂ, ਅੱਜ ਛੇਵਾਂ ਦਿਨ ਵੀਰ ਜੀ ਸਹੀ ਜਿਹੜਾ।
ਚਲੋ ਨਾੜੂ ਤਾਂ ਫਿਰ ਬੱਚੇ ਨੂੰ ਲੱਥ ਗਿਆ ਤੇ ਕੱਟਾ ਮੇਲ ਕਾਫ ਆ ਤੇ ਝੋਟੀ ਬਹੁਤ ਚੰਗੀ ਖਾਸੀ ਆ।
ਹਾਂਜੀ।
ਤੇ ਗੁਰਵੰਤ ਭਾਈ ਬੌਲੇ ਦੀ ਗੱਲ ਕਰ ਲਈਏ ਤੇ ਕਿੰਨਾ ਚੋ ਰਹੇ ਆ?
ਬੋਲਾ ਵੀਰ ਜੀ ਇਸ ਟਾਈਮ ਤੇ 14 ਕਿਲੋ ਤਿਆਰ ਹੈ ਹੁਣ ਇਸ ਟਾਈਮ।
14 ਕਿਲੋ।
ਹਾਂਜੀ।
ਤੇ ਦੁੱਧ ਦੀ ਫਿਰ ਉਮੀਦ ਇਹ ਤੋਂ ਚੰਗੀ ਕੀਤੀ ਜਾਂਦੀ
ਦੁੱਧ ਦੀ ਤਾਂ ਉਮੀਦ ਹੈ ਕਿ 18-19 ਕਿਲੋ ਦਊਗੀ।
18-19 ਕਿਲੋ।
ਹਾਂਜੀ।
ਵੱਡੀ ਮੱਝ ਆ ਤੇ ਝੋਟੀ ਵੱਡੀ ਆ ਦੋਸਤੋ, ਕੋਈ ਛੋਟੀ ਜਿਹੀ ਨਹੀਂ ਹੈਗੀ, ਫੁੱਲ ਵੱਡੀ ਝੋਟੀ ਆ, ਕੱਦ ਕਾਠ ਐਕਸਟਰਾ ਆਰਡੀਨਰੀ।
ਹਾਂਜੀ। ਇੰਨਾ ਦੁੱਧ ਇਹਨੂੰ ਦੇਣਾ ਚਾਹੀਦਾ ਆਰਾਮ ਨਾਲ।
ਠੀਕ ਹੈ ਜੀ। ਹਾਈਟ ਲੈਂਥ ਪੂਰੀ ਐਕਸਟਰਾ ਆਰਡੀਨਰੀ। ਸੋ ਬਾਈਆਂ ਦਾ ਵੀ ਘੱਟੋ ਘੱਟ ਵੀ 16, 17, 18, 18 ਲੀਟਰ ਦੀ ਜਿਹੜੀ ਮਿਲਕਿੰਗ ਇਹਨੂੰ ਕਰਾਉਣੀ ਚਾਹੀਦੀ ਆ। 14 ਲੀਟਰ ਬਾਈ ਗੁਰਵੰਤ ਬੌਲਾ ਦੱਸਣ ਡਿਆ। ਬਾਕੀ ਖੋਲ ਕੇ ਤੋਰ ਕੇ ਦਿਖਾਈਏ ਵੀਰ ਇਹਨੂੰ। ਬਹੁਤ ਘੱਟ ਪਸ਼ੂ ਆ ਜਿਹੜੇ ਦੋਸਤੋ ਐਡੇ ਕੱਦ ਬੁੱਤ ਵਾਲੇ, ਐਡੀ ਦੋਸਤੋ ਕਾਠੀ ਵਾਲੇ ਵੇਖਣ ਦੇ ਵਿੱਚ ਮਿਲਦੇ ਆ। ਚੰਗੀ ਮਿਲਕ ਵਾਲੇ ਪਸ਼ੂ, ਜੇਕਰ ਐਡਾ ਵੱਡਾ ਪਸ਼ੂ ਤਾਂ ਦੋਸਤੋ ਮਿਲਕ ਦੀ ਚੰਗੀ ਆਸ ਕੀਤੀ ਜਾਂਦੀ ਹੈ। ਠੀਕ ਹੈ ਜੀ।
ਹਾਂਜੀ।
ਆਹ ਦੇਖੋ, ਠੀਕ ਹੈ ਜੀ। ਹਾਈਟ ਲੈਂਥ ਜਿਹੜੀ ਆ ਪੂਰੀ ਆ, ਠੀਕ ਹੈ ਜੀ, ਐਕਸਟਰਾ ਆਰਡੀਨਰੀ ਆ ਉਹ, ਕਾਫੀ ਜ਼ਿਆਦਾ ਸੋਹਣੀ ਹਾਈਟ ਲੈਂਥ ਤੇ ਥਣ ਲੇਵਾ ਬਹੁਤ ਜ਼ਿਆਦਾ ਸੋਹਣਾ।
ਉਂਝ ਉਂਝ ਪੂਰੀ ਠੰਡੀ ਧੀਰੀ, ਕੋਈ ਡਰਨ ਡੁਰਨ ਵਾਲਾ ਕੰਮ ਨਹੀਂ।
ਬਿਲਕੁਲ ਜੀ, ਠੀਕ ਹੈ ਜੀ। ਪੂਰੀਆਂ ਵੱਡੀਆਂ ਝੋਟੀਆਂ 'ਚ ਜਿਹੜੀ ਦੋਸਤੋ ਇਸ ਝੋਟੀ ਦੀ ਤੁਸੀਂ ਗਿਣਤੀ ਕਰ ਸਕਦੇ ਹੋ। ਚੰਗੇ ਖੁੱਲੇ ਪਿੰਡੇ ਦੀ, ਪਿੱਠ ਪੁੜਾ ਘੱਟੋ ਘੱਟ ਵੀ ਵੇਖੀਏ ਤਾਂ 2.5-3 ਫੁੱਟ ਦਾ ਪਿੱਠ ਪੁੱਠਾ ਹੋਊਗਾ, ਐਡੀ ਜ਼ਿਆਦਾ ਚੌੜਾਈ ਹੈ। ਠੀਕ ਹੈ ਜੀ। ਤੇ ਪਸੰਦ ਆਊਗੀ, ਰੇਟ ਪੜਤਾ ਵੀਰ ਤੋਂ ਪੁੱਛ ਲਾਂਗੇ ਵੀ ਕੀ ਕਰਦੇ ਆ ਜਾਂ ਕਿੱਦਾਂ ਦਾ ਰੇਟ ਮੁੱਲ ਰਹੂਗਾ। ਸੋ ਬਾਕੀ ਜਿਹੜੇ ਵੀਰ ਨੇ ਕੋਈ ਚੰਗੇ ਪੈਸੇ ਲਾਉਣੇ ਆ, ਸੋਹਣਾ ਪਸ਼ੂ ਵੱਡਾ ਖਰੀਦਣ ਦਾ ਕੋਈ ਚਾਹਵਾਨ ਆ ਚੰਗੇ ਮਿਲਕ ਵਾਲਾ, ਤਾਂ ਤੁਸੀਂ ਜ਼ਰੂਰ ਇਹਦੀ ਗੱਲਬਾਤ ਕਰ ਸਕਦੇ ਹੋ। ਗੁਰਵੰਤ ਭਾਈ, ਕੀ ਮੁੱਲ ਰਹਿਣਗੇ?
ਮੁੱਲ ਇਹਦਾ ਵੀਰ ਜੀ ਦੱਸ ਦਾਂਗੇ ਫੋਨ ਤੇ, ਜੋ ਜਿਹੜਾ ਵੀ ਚਾਹਵਾਨ ਉਹ ਲੈਣ ਦਾ ਦੱਸਦਾ।
ਫੋਨ ਤੇ ਆਪਾਂ, ਹਾਂ ਫੋਨ ਤੇ ਬਣਾ ਰਹੇ ਤਾਂ ਫੋਨ ਤੇ ਦੱਸੋ ਜੀ।
ਹਾਂਜੀ, ਕੋਈ ਨਹੀਂ, ਦੱਸ ਦਾਂਗੇ ਜਦੋਂ ਕੋਈ ਕਾਲ ਕਰੂ ਦੱਸਦਾ।
ਅੱਛਾ, ਕਾਲ ਕਰੂਗਾ ਜੀ, ਠੀਕ ਆ।
ਹਾਂਜੀ।
ਸੰਪਰਕ ਨੰਬਰ ਜਿਹੜੇ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ ਵੀਰਾਂ ਦਾ ਵੀ ਇਹਦਾ ਵਿਸ਼ੇਸ਼ ਤੌਰ ਤੇ ਜਿਹੜਾ ਫੋਨ ਤੇ ਦੱਸਿਆ ਜਾਊਗਾ। ਜਿਹੜੇ ਵੀਰ ਨੇ ਖਰੀਦਣੀ ਆ, ਖਾਸ ਚਾਹਵਾਨ ਵੀਰ ਕੋਈ ਵੀ ਹੋਇਆ ਖਰੀਦਦਾਰ, ਤੁਸੀਂ ਕਾਲ ਕਰ ਲਿਓ, ਜ਼ਰੂਰ ਦੱਸਿਆ ਜਾਊਗਾ। ਇੱਕ ਵਾਰੀ ਉਲਟ ਬਹਿਣੀ ਵਾਲੇ ਪਾਸਿਓਂ ਥਣ ਜ਼ਰੂਰ ਦੇਖੋ, ਠੀਕ ਆ। ਵੀ ਥਣ ਲੇਵੇ ਦੀ ਜਿਹੜੀ ਆ ਦੋਸਤੋ ਹਰ ਪਾਸਿਓਂ ਪੂਰੀ ਮੁਕੰਮਲ ਆ, ਕਾਫੀ ਕਾਬਲੇ ਤਾਰੀਫ ਇਹ।
ਪਹੁੰਚ ਕੇ ਅਗਲਾ ਚਵਾਈ ਕਰ ਸਕਦਾ ਆਪਦੀ।
ਬਿਲਕੁਲ ਜੀ, ਜ਼ਰੂਰ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਜਿਹੜੀ ਦਿਖਾਉਣੀ ਆ, ਨੀਲੀ ਦੀ ਆ, ਬੂਰੀ ਨੀਲੀ ਆ ਦੋਸਤੋ। ਬੱਗੀ ਨਾਸ, ਮੱਥਾ ਬੱਲਾ, ਬਿੱਲੀ ਮਨਕਣੀ ਅੱਖ ਤੇ ਲਾਲ ਬੂਰੀ ਤਿਲਾਂ ਵਾਲੀ ਆ ਜਿਹੜੀ ਦੋਸਤੋ। ਬਾਕੀ ਚਾਰੇ ਪੈਰ ਮਾਰਕਿੰਗ ਦੇ ਵਿੱਚ।
ਚੌਗੀ ਮੂੰਹ, ਪਹਿਲਾ ਸੂਆ ਜੀ।
ਚਾਰ ਦੰਦ ਦਾ ਮੂੰਹੋਂ, ਠੀਕ ਹੈ ਜੀ।
ਹਾਂਜੀ। ਆ ਵੀ।
ਚੌਗੀ ਆ ਮੂੰਹੋਂ, ਠੀਕ ਹੈ ਜੀ। ਤੇ ਆਹ ਵੇਖੋ, ਆਹ ਕਰੋ ਚੈੱਕ ਜੀ, ਠੀਕ ਹੈ ਜੀ, ਠੀਕ ਹੈ।
ਆ।
ਚਾਰ ਦੰਦ ਕੰਪਲੀਟ, ਚਾਰ ਦੰਦ ਜਿਹੜੇ ਦੋਸਤੋ ਪੂਰੇ ਆ, ਠੀਕ ਆ। ਮੂੰਹੋਂ ਚਾਰ ਦੰਦ ਆ, ਸੂਆ ਦੂਜਾ।
ਨਹੀਂ, ਪਹਿਲਾ ਸੂਆ।
ਪਹਿਲੇ ਨੇ ਝੋਟੀ, ਪਹਿਲੇ ਨੇ ਹੈ।
ਹਾਂਜੀ, ਪਹਿਲਾ ਸੂਆ ਸੂਈ।
ਆਹ ਵੇਖੋ ਜੀ ਵੀ ਫੁੱਲ ਬਟਾ ਫੁੱਲ ਜਿਹੜੀ ਦੋਸਤੋ ਨਿੱਗਰ, ਹੈਵੀ ਬਾਡੀ weight, ਭਾਰੀ ਸਰੀਰਕ ਬਣਤਰ ਨਾਰਮਲੀ ਜਿਹੜੀ ਆ ਤੁਹਾਨੂੰ ਦਿਸ ਪਊਗੀ, ਠੀਕ ਆ। ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ, ਠੀਕ ਆ। ਇੱਕ ਦਿਖਾਉਣ ਤੇ ਬਿਲਕੁਲ ਤੇ ਮੌਕੇ ਤੇ ਘਰ ਵੇਖਣ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਫਰਕ ਨਹੀਂ ਨਜ਼ਰ ਆਊਗਾ, ਸੇਮ ਟੂ ਸੇਮ ਹੋਏਗੀ। ਹਾਈਟ ਸੋਹਣੀ ਆ, ਬੇਲ ਚੰਗੀ ਆ। ਤੇ ਸੂਈ ਕਿੰਨੇ ਕੁ ਦਿਨ ਹੋ ਗਏ ਅਗਰਵੰਤ ਵੀਰ?
ਸੂਈ ਨੂੰ 8 ਦਿਨ ਹੋ ਗਏ ਵੀਰ ਜੀ ਨੂੰ।
8 ਕੁ ਦਿਨ। ਬੱਚਾ ਥੱਲੇ?
ਆਵੇ ਨੀਲੀ ਦਾ ਕੱਟਾ ਮਗਰ।
ਮਗਰ ਕੱਟਾ ਆ ਗਿਆ।
ਹਾਂਜੀ।
ਨੀਲੀ ਦਾ ਮਗਰਾ ਕੱਟਾ ਵੇਖੋ।
ਠੀਕ ਆ, 8 ਕੁ ਦਿਨ ਦਾ ਸਮਾਂ।
ਹਾਂਜੀ।
ਤੇ ਹੁਣ ਦੁੱਧ ਤੇ ਚਲੋ ਆ ਗਈ ਆ, ਦੁੱਧ ਕਿੰਨਾ ਕੁ ਹੁਣ?
ਹਾਂਜੀ, 12 ਕਿਲੋ ਵੀਰ ਜੀ ਇਸ ਟਾਈਮ ਤੇ ਹੁਣ ਤਿਆਰ ਆ।
12 ਕਿਲੋ ਜਿਹੜਾ ਐਂ ਚਵਾ ਦਾਂਗੇ।
ਹਾਂਜੀ। ਹਾਂ, ਜਿਹੜਾ ਆਪਾਂ ਅਗਲੇ ਨੂੰ ਟਾਈਮ ਟਾਈਮ ਚਵਾ ਸਕਦੇ।
ਇਹ ਨਹੀਂ ਹੁੰਦਾ ਕਿ ਵੀ ਕਹਿ ਤਾ 12 ਨਿਕਲੇ 8 10, 12 ਹੀ ਨਿਕਲੂਗਾ।
ਨਹੀਂ, ਉਹ ਗੱਲ ਨਹੀਂ ਹੁੰਦੀ ਵੀਰ ਜੀ, ਜੋ ਦੱਸਾਂਗੇ ਉਹ ਨਿਕਲੂ।
12 ਜਿਹੜਾ ਦੋਸਤੋ ਕਿਹਾ ਗਿਆ ਦੁੱਧ, ਉਹ 12 ਹੀ ਨਿਕਲੂਗਾ। ਚਵਾਈ ਤੁਸੀਂ ਕਰਿਓ, ਠੀਕ ਆ, ਟਾਈਮ ਤੋਂ ਟਾਈਮ ਚਵਾਈ ਕਰ ਲਿਓ, ਜਿਹੜਾ ਟਾਈਮ ਸੁਬਾਹ ਕਰੋ ਉਹੀ ਟਾਈਮ ਸ਼ਾਮ ਨੂੰ ਕਰਿਓ।
ਅਗਲਾ ਆਪਦਾ ਟਾਈਮੋ ਟਾਈਮ ਰੱਖ ਕੇ ਚੋ ਸਕਦਾ।
ਤੇ ਕਾਫੀ ਸੋਹਣੀ ਆ, ਨਿੱਗਰ ਪਿੰਡੇ ਦੀ ਆ ਤੇ ਸੋਹਣੀ ਦੇਖ, ਫੇਸ ਕੁਆਲਿਟੀ ਵੇਖੋਗੇ ਬਹੁਤ ਸੋਹਣੀ ਆ ਝੋਟੀ ਦੀ, ਠੀਕ ਆ। ਪਹਿਲਣ ਝੋਟੀ ਸੂਈ ਆ, ਚਾਰ ਦੰਦ ਮੂੰਹੋਂ, ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਵੇਖੋ।
ਸਾਡੇ ਹਿਸਾਬ ਨਾਲ 2 ਕਿਲੋ ਦੁੱਧ ਵਧੂਗੀ ਜੀ ਹੋਰ।
ਅੱਛਾ ਜੀ, ਲਓ ਜੀ, ਸੋ ਕਾਫੀ ਸੋਹਣਾ ਥਣ ਆ ਜਿਹੜਾ ਦੋਸਤੋ, ਠੀਕ ਆ।
ਹਾਂਜੀ।
ਖੋਲ ਕੇ ਤੋਰ ਕੇ ਦਿਖਾਉਣੇ ਆ।
ਹਾਂਜੀ।
ਬਾਕੀ ਕਿਸੇ ਪਾਸਿਓਂ ਜਿਹੜੀ ਦੋਸਤੋ ਸ਼ੱਕ ਵਾਲੀ ਗੱਲ ਰਹਿ ਨਹੀਂ ਗਈ ਕਿ ਬਈ ਪੂਰੀ ਪਲੀ ਚੰਗੀ ਸੰਭੀ ਜਿਹੜੀ ਦੋਸਤੋ ਇਹ ਝੋਟੀ ਆ, ਬੂਰੀ ਨੀਲੀ, ਠੀਕ ਆ, ਮਾਰਕਿੰਗ ਪੂਰੀ ਆ। ਸੋ ਬਈਆਂ ਦਾ ਵੀ ਘੱਟੋ ਘੱਟ ਵੀ ਹੁਣ 12 ਲੀਟਰ ਜਿਹੜਾ ਬਿਲਕੁਲ ਮੌਕੇ ਤੇ ਅੱਜ ਹਾਜ਼ਰ ਆ 8ਵੇਂ 7ਵੇਂ ਦਿਨ ਦੇ ਦੌਰਾਨ, ਤੇ 2 ਕਿਲੋ ਦੁੱਧ ਇਹਨੂੰ ਘੱਟੋ ਘੱਟ ਹੋਰ ਵਧੂਗੀ। ਚੌਰਸ ਲੇਵਾ ਦੋਸਤੋ, ਕੰਪੈਕਟ ਆਰਡਰ ਆ, ਬਿਲਕੁਲ ਜਿਹੜਾ ਫਿਕਸ ਜੇ ਆਰਡਰ ਦੀ ਮਾਲਕਣ, ਤੇ ਪਹਿਲਣ ਝੋਟੀ ਆ। ਸੋ ਜੇ ਉਹੋ ਜਿਹੀ ਬਣਤਰ ਦੀ ਗੱਲ ਕਰ ਲਈਏ, ਲੱਗਦਾ ਵੀ ਜਿਹੜਾ ਦੋਸਤੋ ਚੰਗਾ ਸੋਹਣਾ ਦੁੱਧ ਹੋਰ ਵੀ ਇਹਨੂੰ ਵਧਣਾ ਚਾਹੀਦਾ। ਦਿਨ ਵੀ ਬਿਲਕੁਲ ਥੋੜ੍ਹੇ ਹੋਏ ਆ, ਕੋਈ 8-7 ਦਿਨ, ਇੱਕ ਹਫ਼ਤਾ ਹੋਇਆ ਸੂਈ ਨੂੰ। ਤੇ ਪਲੀ ਪੁਲੀ ਪੂਰੀ ਆ, ਵੱਡੀ ਪੂਰੀ ਆ, ਕੱਦ ਕਾਠ ਦੀ ਕੋਈ ਵੀਰ ਇਹ ਨਾ ਪਰਹੇਜ਼ ਕਰੇ ਵੀ ਕੋਈ ਛੋਟੇ ਜਿਹੇ ਕੱਦ ਦੀ ਆ, ਫੁੱਲ ਵੱਡੀ ਹਾਈਟ। ਤੇ ਗੁਰਵੰਤ ਭਾਈ ਕੀ ਇਹਦਾ ਫਿਰ ਲੈਣ ਦੇਣ?
ਇਹਦੀ ਡਿਮਾਂਡ ਵੀਰ ਜੀ 1,10,000 ਹੈ।
1,10,000, ਠੀਕ ਆ।
ਹਾਂਜੀ।
ਦੇ ਲਿਆ ਜਿਹੜਾ ਥੋੜ੍ਹਾ ਅਲੱਗ ਹੋਊਗਾ ਰਸਤਾ ਰੁਸਤਾ ਕੋਈ ਹੋ ਜੂ ਮਾਨਤਾਨ, ਠੀਕ ਹੈ ਭਰਾ।
ਆਹੋ ਚ ਹੋ ਜਾਊਗਾ, ਮਾਨਤਾਨ ਹੋ ਜਾਊਗਾ ਜੀ। ਹਾਂਜੀ।
1,10,000 ਭਰਾਵੋ ਡਿਮਾਂਡ ਆ, ਠੀਕ ਆ। ਬਾਕੀ ਕਈ ਪਿੰਡਾਂ ਵਿੱਚੋਂ ਤੁਰ ਫਿਰ ਕੇ ਕਈ ਪਿੰਡ ਆਪਾਂ ਜਿਹੜਾ ਦੋਸਤੋ ਰੌਂਡ ਮਾਰ ਕੇ ਵੇਖੀਏ ਤੇ ਕੋਈ ਟਾਵਾਂ ਟੱਲਾ ਪਸ਼ੂ ਇਹੋ ਜਿਹਾ ਲੱਭਦਾ, ਕਈ ਪਸ਼ੂਆਂ ਮਗਰ ਇਹੋ ਜਿਹੇ ਪਸ਼ੂ ਨਿਸ਼ਾਨੀਆਂ ਲਾਉਂਦਾ, ਠੀਕ ਹੈ। ਬਾਕੀ ਜ਼ਰੂਰ ਤੁਸੀਂ ਸੰਪਰਕ ਕਰਿਓ। ਝੋਟੀ ਚੰਗੀ ਆ, ਪਹਿਲਾ ਸੂਆ ਸੂਈ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਨੀਲੀ ਦੀ ਇਹ ਮੱਝ ਦਿਖਾਉਣੀ ਆ, ਵੱਡੀ ਮੱਝ ਆ ਤੇ ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ, ਬੱਗੀ ਨਾਸ, ਬਿਲਕੁਲ ਮੱਥਾ ਬੱਲਾ, ਮਾਰਕਿੰਗ ਜਿੰਨੀ ਵੀ, ਮਗਰਲੇ ਪੈਰ ਤੁਸੀਂ ਵੇਖੋਗੇ ਤੇ ਮਗਰਲੇ ਪੈਰ ਧੋਤੇ ਆ, ਠੀਕ ਆ। ਆਹ ਦੇਖੋ, ਹਾਈਟ ਕੱਦ ਦੀਆਂ ਸਾਰੀਆਂ ਮੱਝਾਂ ਵੱਡੀਆਂ ਨੇ, ਠੀਕ ਆ। ਜਿਹੜੀ ਮੱਝ ਬਿਲਕੁਲ ਦਰਮਿਆਨੀ ਮੀਡੀਅਮ ਹਾਈਟ ਵਾਲੀ ਹੋਈ ਉਹ ਵੀ ਦੱਸੀ ਜਾਊਗੀ, ਚਾਹੇ ਝੋਟੀ। ਗੁਰਵੰਤ ਬਾਈ, ਇਹ ਸੂਆ ਕਿੰਨਵਾਂ ਸੂਈ ਆ?
ਤੀਜਾ ਸੂਆ ਸੂਈ ਵੀਰ ਜੀ।
ਤੀਜਾ ਸੂਆ।
ਹਾਂਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋਇਆ।
ਚੌਥਾ ਦਿਨ।
ਹਾਂਜੀ।
ਤੇ ਬੱਚਾ ਕੀ ਪਾਇਆ ਨੇ?
ਇਹਦੇ ਮਗਰ ਕੱਟਾ।
ਮਗਰ ਕੱਟਾ।
ਹਾਂਜੀ।
ਅੱਜ ਕੱਟੇ ਥੋੜ੍ਹੇ ਜਿਹੇ ਵੱਧ ਸੰਖਿਆ 'ਚ ਨਾ ਕੱਟੇ ਆ, ਠੀਕ ਹੈ।
ਹਾਂਜੀ।
ਮਗਰ ਬੱਚਾ ਜਿਹੜਾ ਇਹਨੇ ਵੀ ਇਹਦਾ ਦੋਸਤੋ ਕੱਟਾ ਦਿੱਤਾ, ਠੀਕ ਹੈ। 4 ਕੁ ਦਿਨ ਦਾ ਸਮਾਂ ਤੇ ਸੂਆ ਤੀਜਾ, ਮੱਥਾ ਬੱਲਾ, ਬਿਲਕੁਲ ਨਿਸ਼ਾਨੀਆਂ ਜਿੰਨੀਆਂ ਵੀ ਆ, ਮਾਰਕਿੰਗ ਤੁਸੀਂ ਵੇਖ ਲਓ। ਫੁੱਲ ਵੱਡੀ ਹਾਈਟ, ਪਿੱਠ ਪੁੱਠਾ ਤੁਸੀਂ ਆਹ ਵੇਖੋ, ਆਹ ਦੇਖੋ ਜੀ, ਠੀਕ ਹੈ। ਪਸ਼ੂ ਕੋਈ ਲਿੱਸਾ ਫਿੱਕਾ, ਕੋਈ ਛੋਟਾ ਮੋਟਾ ਪਸ਼ੂ ਨਹੀਂ ਮਿਲੂਗਾ। ਬਾਕੀ ਅੱਜ ਪੂਰੇ ਵੱਡੇ ਜਿਹੜੇ ਦੋਸਤੋ ਨਗ ਜਿੰਨੇ ਵੀ ਆ ਚੰਗੇ ਆ, ਇੱਕ ਤੋਂ ਇੱਕ ਵੱਧ ਕੇ। ਅੱਜ ਫਿਰ ਬੌਲਾ ਬਾਈ ਗੁਰਵੰਤ ਕਿੰਨਾ ਕੁ ਹੁਣ ਆਪਾਂ ਚੋਇਆ 4 ਦਿਨਾਂ ਦੇ ਵਿੱਚ?
ਇਹਦੇ ਥੱਲੇ ਹੁਣ 11 ਕਿਲੋ ਬੋਲਾ ਹੋਊਗਾ ਇਸ ਟਾਈਮ ਤੇ।
11 ਕਿਲੋ।
ਹਾਂਜੀ।
ਤੇ ਚਵਾਈ ਕਿਵੇਂ ਲੱਗੀ ਆ?
ਚਵਾਈ ਐ ਇੱਕ ਨੰਬਰ ਐ ਪੋਲੀ ਚੋਣ।
ਅੱਛਾ, ਜਿੰਨੇ ਪਸ਼ੂ ਅੱਜ ਆਪਾਂ ਮਤਲਬ ਕਿ ਹੈ ਤਾਂ ਸਾਰੇ ਪਸ਼ੂ ਸੂਏ ਸਵਾਏ ਵਿਖਾਉਣ ਡਏ ਆ, ਕਿਸੇ ਪਸ਼ੂ ਦੇ ਵਿੱਚ ਕੋਈ ਧਾਰ ਦੂਜੀ ਭੂਰ ਛੱਟਾ ਕੇ ਫੁਹਾਰਾ,
ਹਾਂਜੀ ਹਾਂਜੀ, ਕੋਈ ਕੰਪਲੇਂਟ ਨਹੀਂ ਕਿਸੇ ਪਸ਼ੂ 'ਚ ਵੀ ਇਹੋ ਜਿਹੀ, ਜਿਹੜਾ ਉਹ ਪਹਿਲਾਂ ਦੱਸਾਂ।
ਚਵਾ ਪਸਮਾ ਇੱਕ ਨੰਬਰ।
ਹਾਂ, ਚਵਾ ਵਧੀਆ ਇੱਕ ਨੰਬਰ ਹੈ।
ਠੀਕ ਹੈ ਜੀ, ਚਵਾ ਪਸਮਾ ਜਿਹੜਾ ਇੱਕ ਨੰਬਰ ਹੈ, ਠੀਕ ਹੈ ਜੀ। ਤੇ ਆ ਲਓ ਜੀ, ਹੁਣ 11 ਕੁ ਲੀਟਰ ਹੈ ਨਾ, ਬੌਲਾ ਹੈ ਚੌਥੇ ਦਿਨ ਦੇ ਦੌਰਾਨ।
ਇਹ ਮੱਝ ਨੇ ਤੇ ਦੁੱਧ ਕਰਨਾ ਜੀ। ਹਾਂ, 11 ਕਿਲੋ ਬੌਲਾ ਜੀ। ਹਾਂਜੀ ਹਾਂਜੀ।
ਤੇ ਵਿੱਥ ਵੁੱਥ ਜਿਹੜੀ ਆ ਦੋਸਤੋ 6-6 7-7 ਇੰਚ ਦੀ ਵਿੱਥ ਆ। ਤੇ ਹਵਾਨਾ ਅੱਗੇ ਨੂੰ ਤੁਸੀਂ ਵੇਖੋਗੇ ਧੁੰਨ ਵਾਲੇ ਪਾਸਿਓਂ ਸਟਾਰਟ ਹੋ ਜਾਂਦਾ ਲੇਵਾ ਤੇ ਬੈਕ ਸਾਈਡ ਨੂੰ ਜਿਹੜਾ ਜਾ ਰਿਹਾ, ਠੀਕ ਆ। ਬਾਕੀ ਸਮੇਂ ਦੇ ਹਿਸਾਬ ਨਾਲ ਜਿਹੜਾ ਸ਼ਾਮ ਨੂੰ ਤਿਆਰੀ ਕਰਦੀ ਹੋਊਗੀ ਹੋਰ। ਤੇ ਖੋਲ ਕੇ ਵੀ ਦਿਖਾਉਣੇ ਆ, ਫੁੱਲ ਵੱਡੀ ਹਾਈਟ ਹੈ, ਠੀਕ ਆ, ਫੁੱਲ ਵੱਡੀ ਹਾਈਟ। ਆਹ ਦੇਖੋ ਜੀ ਗੁਰਮੰਤ ਬਾਈ, ਇੱਧਰਲੀ ਇੱਕ ਸਾਈਡ ਜਿਹੜੀ ਉਲਟ ਬਹਿਣੀ ਲਈ ਭਾਰੀ ਰੱਖਦੀ ਆ, ਹੈ
ਤੇ ਕਰਦੇ। ਹਾਂਜੀ।
ਇੱਕ ਬੰਨੇ ਸਾਈਡ ਭਾਰੀ ਰੱਖਦੀ ਆ
ਸਾਰ ਕੋਈ ਬਹਿਣ ਉੱਠਣ ਦਾ ਹੀ ਆ, ਉਂਝ ਨਹੀਂ ਕੋਈ ਚੋਣ 'ਚ ਨਹੀਂ ਕੋਈ ਫਰਕ।
ਜਾਂ ਥੋੜੀ ਬਾਤੀ ਜਿਵੇਂ 4 ਕੁ ਦਿਨ ਹੋਇਆ ਸੂਈ ਆ, ਭਲ ਵੀ ਹੋ ਸਕਦੀ।
ਆ ਭਲ ਭੁਲ ਹੋ ਸਕਦੀ, ਕੋਈ ਐਡਾ ਫਰਕ ਨਹੀਂ ਕੋਈ।
ਠੀਕ ਆ ਜੀ।
ਹਾਂਜੀ
ਚਵਾ ਪਸਮਾ ਚੌਂ ਥਣਾਂ ਦਾ ਇੱਕ ਸਾਰੀ ਆ।
ਹਾਂਜੀ, ਚਵਾ ਇੱਕ ਆ।
ਠੀਕ ਆ ਜੀ। ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਆ, ਠੀਕ ਆ, ਬਿਲਕੁਲ ਧਾਰਾਂ ਬਰਾਬਰ ਨੇ, ਠੀਕ ਆ। ਸੋ ਪਸ਼ੂ ਬਿਲਕੁਲ 4 ਕੁ ਦਿਨ ਹੋਏ ਸੂਏ ਨੂੰ, ਸੋ ਥੋੜੀ ਬਾਤੀ ਭਲ ਕੋਈ ਉਲਟ ਬਹਿਣੀ ਵਾਲੇ ਪਾਸੇ ਮਾੜੀ ਜੀ ਨਜ਼ਰ ਤੁਹਾਨੂੰ ਆ ਸਕਦੀ ਜੇ ਹੋਈ ਤੇ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਇਹਦੀ ਡਿਮਾਂਡ ਵੀਰ ਜੀ 1,10,000।
1,10,000।
ਹਾਂਜੀ
ਮੱਝਾਂ ਵੱਡੀਆਂ 'ਚ ਫਿਰ ਲੱਖੋਂ ਬਾਹਰ ਹੀ ਕੰਮ ਚੱਲਣ ਡਿਆ।
ਹਾਂਜੀ। ਨਹੀਂ, ਛੋਟੇ ਰੇਟ ਵਾਲੀਆਂ ਵੀ ਹੈਗੀਆਂ।
ਠੀਕ ਹੈ, ਛੋਟੇ ਰੇਟ ਵਾਲੀਆਂ ਚਲੋ ਅੱਗੇ ਨੂੰ ਆ, ਉਹ ਵੀ ਆਪਾਂ ਦਿਖਾਵਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੱਝ ਇਹ ਵੀ ਚੰਗੀ ਟੌਪ ਕਲਾਸ ਆ ਦੋਸਤੋ, ਠੀਕ ਆ, ਚੰਗਾ ਸੋਹਣਾ ਮਿਲਕ ਪਾ ਦੂਗੀ। ਤਕਰੀਬਨ 15 15 14 15 ਜਿਹੜਾ ਲੀਟਰ ਦੋਸਤੋ ਦੇਣਾ ਚਾਹੀਦਾ, ਜਿੱਡੇ ਕੱਦ ਕਾਠ ਦੀ ਮਾਲਕਣ ਆ, ਬਰੀਡ ਵਿੱਚ ਆ, ਨਸਲ, ਠੀਕ ਆ, ਨਸਲ ਵਾਲੀ ਆ ਪੂਰੀ।
15 ਤੋਂ ਪਲੱਸ ਹੀ ਦਊਗੀ, ਅੰਦਰ ਨਹੀਂ ਦਿੰਦੀ, 15 ਪਲੱਸ ਹੀ ਦਊਗੀ।
ਤੇ ਵੀਰ ਗੁਰਵੰਤ ਵੀ ਕਹਿੰਦਾ ਵੀ 15 ਤੋਂ ਬਾਹਰ ਚੱਲੂਗੀ, ਅੰਦਰ ਦੀ ਕੋਈ ਸੰਭਾਵਨਾ ਨਹੀਂ ਗੀ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੇ ਆ ਦੋਸਤੋ। ਝੋਟੀ ਪੂਰਾ ਮੂੰਹ ਜਿਹੜਾ ਦੋਸਤੋ ਸਫੇਦ ਆ, ਪੂਰੇ ਚਿੱਟੇ ਮੂੰਹ ਦੇ ਵਿੱਚ ਆ, niliravi ਦੀ ਆ, ਅੱਖ ਬਿੱਲੀ ਮਣਕੀ, ਸਿੰਗਾਂ ਦੀ ਬਣਤਰ, ਅਗਲੇ ਪੈਰ ਮਾਰਕਿੰਗ ਦੇ ਵਿੱਚ ਨੇ ਤੇ ਮਗਰਲੇ ਪੈਰ ਜਿਹੜੇ ਧੋਤੇ ਧੁੰਨ ਤੇ ਨਿਸ਼ਾਨ, ਹਵਾਨੇ ਤੇ ਬਿਲਕੁਲ ਦਾਗ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਹੈ। ਤੇ ਗੁਰਵੰਤ ਬਾਈ, ਇਹ ਸੂਆ ਕਿੰਨਵਾਂ ਸੂਈ ਝੋਟੀ?
ਪਹਿਲਾ ਸੂਆ ਵੀਰ ਜੀ।
ਪਹਿਲਣੀ ਆ।
ਹਾਂਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਸੂਈ ਨੂੰ ਅੱਜ 12-13 ਦਿਨ ਹੋ ਗਏ।
ਅੱਛਾ ਜੀ, 12-13 ਦਿਨ।
ਹਾਂਜੀ ਹਾਂਜੀ।
ਆਹ ਕੀ ਬੱਚਾ ਥੱਲੇ?
ਹਾਂਜੀ, ਆ ਇਹੋ ਕੱਟਾ ਇਹਦਾ।
ਕੱਟਾ ਕੱਟਾ ਇਹ ਮਗਰ ਕੱਟਾ ਕੱਟੀ ਹੈ ਜੀ, ਵੇਖੋ ਕੱਟੀ ਆ ਮਗਰ ਵੀ, ਠੀਕ ਆ।
ਨਹੀਂ, ਕੱਟੀ ਜੀ। ਆ ਇਹ ਕੱਟੀ, ਇਹਨਾਂ ਦੋਵਾਂ ਕੱਟੀਆਂ।
ਦੋ ਮਗਰ ਕੱਟੀਆਂ ਦੋਸਤੋ, ਜਿਹੜੀਆਂ ਤਿੰਨ ਦਿਖਾਈਆਂ ਉਹਨਾਂ ਮਗਰ ਤਿੰਨਾਂ ਮਗਰ ਕੱਟੇ ਸੀਗੇ। ਇਹ ਦੋ ਜਿਹੜੀਆਂ ਤੁਹਾਨੂੰ ਝੋਟੀਆਂ ਹੁਣ ਲਾਸਟ ਵਿੱਚ ਦਿਖਾਉਣੀਆਂ, ਦੋ ਮਗਰ ਕੱਟੀਆਂ ਨੇ। ਤੇ ਜਿਹੜੀ ਇਸ niliravi ਦੀ ਆਪਾਂ ਗੱਲ ਕਰ ਲਈਏ, ਝੋਟੀ ਪਹਿਲਾ ਸੂਆ ਸੂਈ ਆ, ਚੌਗੀ ਹੈ, ਚਾਰ ਦੰਦ, 12-13 ਦਿਨ ਦਾ ਸਮਾਂ ਹੋ ਗਿਆ ਹੈ।
ਇਹ ਵੀ ਚੌਗੀ ਜੇ ਮੂੰਹ। ਹਾਂਜੀ ਹਾਂਜੀ।
ਆ ਲਓ ਜੀ, ਥਣ ਦੇ ਬਾਅਦ ਤੁਸੀਂ ਆ ਵੇਖੋ ਜੀ, ਠੀਕ ਹੈ। ਤੇ
ਚਵਾਈ ਚੁਈ ਐ ਇੱਕ ਨੰਬਰ ਲੱਗੀ।
ਠੀਕ ਆ। ਤੇ ਗੁਰਵੰਤ ਭਾਈ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਇਸ ਟਾਈਮ ਤੇ 10 ਕਿਲੋ ਤਿਆਰ ਹੈ ਥੱਲੇ।
10 ਕਿਲੋ ਬਿਲਕੁਲ ਲੀਟਰ ਮਾਰਨਾ।
ਹਾਂਜੀ ਹਾਂਜੀ, ਚਵਾ ਦਾਂਗੇ ਅਗਲੇ ਨੂੰ।
ਅੱਛਾ ਜੀ, ਦੁੱਧ 10 ਲੀਟਰ ਜਿਹੜਾ ਭਰਾਵੋ ਤੁਸੀਂ ਚੁਆਈ ਕਰਨੀ ਉਹ 10 ਲੀਟਰ ਆ, ਠੀਕ ਆ। ਤੇ ਝੋਟੀ ਤੁਸੀਂ ਵੇਖ ਸਕਦੇ ਹੋ, ਕੱਦ ਠੀਕ ਹੈਗਾ, ਵੱਡੀ ਹਾਈਟ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਠੀਕ ਹੈ ਜੀ, ਵੱਡੀ ਹਾਈਟ ਦੇ ਵਿੱਚ। ਤੇ niliravi ਦੀ ਬਿਲਕੁਲ ਤਾਜ਼ੀ ਸੂਈ ਆ, ਖੋਲ ਕੇ ਤੋੜ ਕੇ ਦਿਖਾਉਣੇ ਆ। ਸੋ ਮਗਰ ਕੱਟੀ ਆ, ਜ਼ਰੂਰ ਕਨਫਰਮ ਇੱਕ ਵਾਰੀ ਫੇਰ ਕਰਾ ਦਿੰਦੇ ਆ ਤੁਹਾਨੂੰ, ਮਗਰ ਕੱਟੀ ਆ ਜੀ। ਬਾਕੀ ਕੋਈ ਭਾਰ ਭੂਰ ਦੀ ਕੋਈ ਤੰਗੀ ਪਰੇਸ਼ਾਨੀ ਤੇ ਨਹੀਂ ਰਹੀ ਪਹਿਲਾਂ?
ਨਹੀਂ ਨਹੀਂ,
ਅੱਛਾ ਜੀ,
ਇਹ ਆ ਜਾ।
ਠੀਕ ਆ। ਸੋ ਬਿਲਕੁਲ ਆ ਤੁਸੀਂ ਦੇਖੋ ਜੀ, niliravi ਦੀ ਝੋਟੀ ਆ ਕੱਟੀ ਹੈਗੀ ਹੈ, ਠੀਕ ਆ। ਰੇਟ ਪੜਤਾ ਪੁੱਛ ਲੈਂਦੇ ਆ। ਬਾਕੀ 10 ਕਿਲੋ ਜਿਹੜਾ ਅੱਜ 12ਵੇਂ 13ਵੇਂ ਦਿਨ ਦੇ ਵਿੱਚ ਆ ਸੂਆ ਹੋ ਗਿਆ, ਠੀਕ ਆ, 12-13 ਦਿਨ ਹੋ ਗਏ ਸੂਈ ਨੂੰ। ਤੇ 10 ਲੀਟਰ ਤੇ ਜਿਹੜੀ ਹੁਣ ਬਿਲਕੁਲ ਪ੍ਰੈਜ਼ੈਂਟ ਟਾਈਮ ਜਿਹੜੀ ਆ 10 ਲੀਟਰ ਤੇ ਚੱਲਦੀ ਪਈ ਹੈ, ਠੀਕ ਆ। ਬਾਕੀ ਆਹ ਥਣ ਦੇ ਵਾ ਵੇਖੋ। ਗੁਰਵੰਤ ਵੀਰੇ ਕਿੰਨੇ ਕੁ ਦੀ ਫਿਰ ਲੈ ਦੇ ਕਰਦੇ ਪਏ ਦੀ?
ਇਹਦੀ ਡਿਮਾਂਡ ਵੀਰ ਜੀ 72,000 ਆ।
72।
ਹਾਂਜੀ
ਅੱਛਾ, ਤੇ ਬਾਕੀ ਮਾਨਤਨ ਹੋ ਜੂ ਹੈ।
ਹਾਂਜੀ, ਹੋ ਜਾਊਗਾ ਜੀ।
ਠੀਕ ਆ ਜੀ, 72,000 ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ, ਠੀਕ ਆ। niliravi ਦੀ ਆ। ਸੋ ਬਾਕੀ ਥੋੜਾ ਬੈਕ ਸਾਈਡ ਤੋਂ ਢਿੱਲਾਪਣ ਕਿਉਂ ਵਿਖਾਉਂਦੀ ਪਈ ਆ ਬਾਈ ਗੁਰਵੰਤ?
ਉਹ ਨਾ ਜੀ ਖੁੱਲ ਜੂਗੀ ਹੌਲੀ ਹੌਲੀ, ਜਦੋਂ ਅਜੇ ਟਾਈਮ ਥੋੜਾ ਨਾ, ਜਦੋਂ ਸ਼ਾਮ ਦੇ ਟਾਈਮ ਤੇ ਭਰ ਜਾਂਦੀ ਪੂਰੀ।
ਸੂਆ ਪਹਿਲਾਂ ਹੀ ਸੂਈ ਹੈ।
ਹਾਂ, ਪਹਿਲਾ ਸੂਆ।
ਠੀਕ ਹੈ ਭਰਾ, ਪਹਿਲਾਂ ਨਾ ਦੋਸਤੋ ਸੂਈ ਆ, ਠੀਕ ਆ। ਬਾਕੀ ਥਣ ਥੂਣ ਦੀ ਕੁਆਲਿਟੀ ਕਾਫੀ ਸੋਹਣੀ ਆ। 10 ਕਿਲੋ ਦੁੱਧ ਬਿਲਕੁਲ ਮੌਕੇ ਤੇ ਅੱਜ ਹਾਜ਼ਰ ਆ, ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਰੇਟ ਪੜਤਾ 72,000। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਝੋਟੀ ਆ ਨੀਲੀ ਦੀ, ਇਹ ਵੀ ਦਿਖਾਉਣੇ ਆ। ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਠੀਕ ਆ।
ਆਪਣੀ ਸਵੇਰ ਦੀ ਚਵਾਈ ਵੀ 6 ਵਜੇ ਦੀ ਹੈ ਨਾ।
6-6 ਵਜੇ ਦੀ।
ਹਾਂਜੀ
6 ਵਜੇ ਜਿਹੜੀ ਚਵਾਈ ਆ ਮਾਰਨਿੰਗ ਦੀ, ਹੁਣ ਦੋਸਤੋ 2:30 ਵਜੇ ਦਾ ਸਮਾਂ।
ਹਾਂਜੀ।
ਬਾਕੀ ਸ਼ਾਮ ਨੂੰ ਜਿਹੜਾ ਵੀਰ ਨੂੰ ਕੋਈ ਵੀਡੀਓ ਜਿਹੜੀ ਹੈ ਸ਼ਾਮ ਨੂੰ ਤੁਸੀਂ ਦੇਖੋਗੇ ਤੇ ਫਿਰ ਵੀ ਤੁਸੀਂ ਕੱਲ੍ਹ ਮਾਰਨਿੰਗ ਆ 6 ਵਜੇ ਤੋਂ 6 ਵਜੇ ਚਵਾਈ ਕਰ ਲਿਓ। ਤੇ ਗੁਰਮਤ ਜਿਹੜੀ ਆ ਲਾਸਟ ਦੇ ਵਿੱਚ ਆ ਨੀਲੀ ਦੀ, ਸੂਆ ਕਿੰਨਵਾਂ?
ਇਹ ਤੀਜਾ ਸੂਆ ਹੋਊਗੀ ਵੀਰ ਜੀ।
ਤੀਜਾ ਸੂਆ ਮੱਝ ਹੋਊਗੀ ਹੈ।
ਹਾਂਜੀ ਹਾਂਜੀ।
ਠੀਕ ਆ। ਬੱਚਾ ਕੀ ਥੱਲੇ? ਕੱਟੀ, ਕੱਟੀ ਆ ਮਗਰ।
ਇਹਦੇ ਮਗਰੋਂ ਕੱਟੀ ਜੇ, ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ ਅੱਜ।
ਠੀਕ ਆ, ਤੀਜਾ ਦਿਨ ਆ, ਮਗਰ ਇਹਦੇ ਵੀ ਕੱਟੀ ਆ।
ਹਾਂਜੀ।
ਤੇ ਬੌਲਾ ਕਿੰਨਾ ਕੁ ਚਵਾ ਰਹੀ ਹੈ?
ਇਹਦੇ ਥੱਲੇ 6 ਕਿਲੋ ਆ ਇਸ ਟਾਈਮ ਤੇ ਜਿਹੜਾ ਸਹੀ।
6 ਕਿਲੋ।
ਹਾਂਜੀ।
ਠੀਕ ਹੈ ਜੀ, ਬਿਲਕੁਲ ਜਿਹੜਾ 6 ਕਿਲੋ ਦੋਸਤੋ ਹਾਜ਼ਰ ਬੌਲਾ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ ਆ।
ਇਹ ਜਿੰਨਾ ਹੋਊਗਾ ਆਪਾਂ ਮੌਕੇ ਤੇ ਓਨਾ ਦੱਸਾਂਗੇ ਜੀ।
ਤੇ ਸੂਆ ਤੀਜਾ ਬਿਲਕੁਲ ਆ ਵੇਖੋ ਨਸਲ ਦੇ ਵਿੱਚ ਆ, ਪੂਰੀ ਬਰੀਡ ਆ। ਤੇ ਖੋਲ ਕੇ ਵੀ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ। ਠੀਕ ਆ। ਦੁੱਧ ਵੈਸੇ ਕਿੰਨਾ ਕੁ ਚਵਾ ਦੂਗੀ?
ਦੁੱਧ 9 ਕਿਲੋ ਤੇ 10 ਦੇ ਦਊਗੀ।
10 ਕਿਲੋ ਦੇ ਇਰਦ ਗਿਰਦ ਦੇ ਦੂ।
ਹਾਂਜੀ।
ਠੀਕ ਆ, ਦਿਖਾ ਦਈਏ ਜੀ। ਠੀਕ ਆ, ਮਗਰ ਬੱਚਾ ਜਿਹੜਾ ਦੋਸਤੋ ਕੱਟੀ ਆ। ਠੀਕ ਆ, ਜ਼ਰੂਰ ਕਨਫਰਮ ਕਰਾ ਦਿੰਦੇ ਆ। ਤੇ ਆਹ ਮੱਝ ਪੂਰਾ ਸਰੀਰਕ ਢਾਂਚਾ ਵੇਖ ਲਓ, ਬਿਲਕੁਲ ਹੈ ਪਤਲੇ ਪਿੰਡੇ ਦੀ ਆ। ਤੇ ਦੁੱਧ ਵੈਸੇ ਹੁਣ ਬੌਲੇ ਦੇ ਆ, ਅੱਜ ਤੀਜੇ ਕੁ ਦਿਨ ਦੇ ਦੌਰਾਨ 6 ਕਿਲੋ ਜਿਹੜਾ ਬੌਲਾ। ਸੋ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ, ਠੀਕ ਆ, 6 ਕਿਲੋ। ਬਾਕੀ ਸੇਵਾ ਜਿਹੜੀ ਦੋਸਤੋ ਚੰਗੀ ਕੋਈ ਖਾਸੀ ਅੱਗੇ ਸੇਵਾ ਕਰ ਲੂਗਾ। ਦੁੱਧ ਵੀਰ ਕਹਿੰਦਾ ਵੀ 10 ਕੁ ਲੀਟਰ ਤੱਕ ਤਾਂ ਨੋਰਮਲ ਚਵਾਉਣਾ ਚਾਹੀਦਾ। ਤੇ ਉਸ ਤੋਂ ਬਾਅਦ ਜਿਹੜੀ ਦੋਸਤੋ ਅੱਗੇ ਵਧੇਰੇ ਚੰਗੀ ਸੇਵਾ ਸੰਭਾਲ ਦੀ ਗੱਲ ਆ ਵੀ ਹੋ ਸਕਦਾ ਪਸ਼ੂ ਪਲੱਸ ਵੀ ਚਲਾ ਜਾਵੇ। ਠੀਕ ਹੈ। ਤੇ ਮੁੱਲ ਬਾਈ ਗੁਰਵੰਤ ਕੀ ਕਰਤਾ ਇਹਦਾ?
ਇਹਦਾ ਮੁੱਲ ਵੀ ਜੀ 55,000 ਸਹੀ ਜਿਹੜਾ ਲੈਣ ਦੇਣ ਵਾਲਾ।
55।
ਹਾਂਜੀ
55,000 ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਤੇ ਥਣਾ ਥੁਣਾ ਦੀ ਕਿਵੇਂ?
ਥਣ ਚੋਣ ਹੈ ਵਧੀਆ, ਇੱਕ ਨੰਬਰ ਪੱਧਰ ਆ, ਪਿਛਲੇ ਨਾਲ ਪਿਛਲਾ ਅਗਲੇ ਨਾਲ ਅਗਲਾ।
ਅੱਛਾ ਅੱਛਾ, ਠੀਕ ਹੈ।
ਹਾਂਜੀ। ਉਹ ਪਰਲੇ ਥਣ ਚ ਪਰਲੇ ਚ ਸਵੇਰੇ ਰਹਿ ਗਏ ਡੋਕੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬੱਚੇ ਤੋਂ।
ਤੇ ਮਗਰਲੇ ਥਣਾਂ ਦੀ ਧਾਰ ਬਿਲਕੁਲ ਬਰਾਬਰ ਆ।
ਹਾਂ ਬਰਾਬਰ।
ਠੀਕ ਹੈ ਭਰਾ,
ਹਾਂ ਤੇ ਬੱਚਾ ਲਾ ਕੇ ਵਿਖਾ ਦਿੰਦੇ।
ਠੀਕ ਹੈ ਜੀ। ਚਲੋ ਜਿਸ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ ਉਹਦੀ ਤਸੱਲੀ ਜ਼ਰੂਰ ਕਰਾ ਦਿਓ। ਠੀਕ ਹੈ, ਆਪਦੀ ਕਰਕੇ ਘਰੇ ਲੈ ਕੇ ਜਾਵੇ ਜਾਂ ਵੀਡੀਓ ਕਾਲ 'ਤੇ ਜ਼ਰੂਰ ਕਰਵਾ ਦਿਓ।
ਲਾ ਦਈਏ ਬੱਚਾ।
ਆਹ ਲਓ ਜੀ, ਆਹ ਲਓ ਜੀ, ਬਿਲਕੁਲ ਵੇਖੋ ਪਸਮਾ। ਠੀਕ ਹੈ ਜੀ, ਬਿਲਕੁਲ ਬੱਚਾ ਲਾਉਣ ਤੋਂ ਬਾਅਦ ਜਿਹੜਾ ਦੋਸਤੋ ਇਹ ਪਸਮਾ ਜਿਹੜਾ ਸਾਹਮਣੇ ਹੋ ਗਿਆ।
ਬੱਚਾ ਮਰ ਮੈਂ।
ਠੀਕ ਹੈ। ਤੇ ਅੱਜ ਤੀਜੇ ਦਿਨ ਦੇ ਦੌਰਾਨ ਆ ਦੋਸਤੋ। ਠੀਕ ਹੈ, 6 ਕਿਲੋ ਬੋਲਾ ਦੱਸਿਆ, ਉਹਦੀ ਚੁਆਈ ਉਹਦੀ ਤਸੱਲੀ ਤੁਸੀਂ ਵੀ ਕਰ ਲਿਓ। ਅਗਲੇ ਥਣਾਂ ਨੂੰ ਵੇਖੋ ਜੀ, ਆਹ ਵੇਖੋ।
ਆ ਵੇਖੋ।
ਠੀਕ ਹੈ, ਆਹ ਮਗਰਲੇ ਥਣ ਵੇਖੋ। ਠੀਕ ਆ, ਕੋਈ ਭੂਰ ਨਹੀਂ ਗੀ, ਕੋਈ ਫੁਹਾਰਾ ਨਹੀਂ, ਇੱਕ ਨੰਬਰ ਧਾਰ ਆ ਦੋਸਤੋ। ਜਿਹੜੀ ਗੱਲ ਮੁੱਖ ਆ, ਮੇਨ ਆ। ਠੀਕ ਆ, ਦਿਖਾਉਣ ਦਾ ਇੰਨਾ ਮਕਸਦ ਸੀਗਾ ਜਿਹੜਾ।
ਹਾਂ,
ਤੇ 55,000।
ਬੈਕ ਸਾਈਡ ਤੋਂ ਵਿਖਾ ਦਿਓ।
ਠੀਕ ਹੈ ਜੀ, 55,000 ਲੈ ਦੀ।
ਠੀਕ ਆ। ਤੇ ਗੁਰਵੰਤ ਵੀਰੇ, ਬੋਲੀਏ ਨੰਬਰ ਆਪਣੇ ਸੰਪਰਕ।
ਸੰਪਰਕ ਨੰਬਰ ਹੈ 98772 80430।
ਹਾਂਜੀ। ਹਾਂਜੀ।
98557 70371।
ਠੀਕ ਹੈ ਜੀ।
ਹਾਂਜੀ।
ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਗੁਰਵੰਤ ਵੀਰ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਹਿਮੂਦਪੁਰ ਕਰਨੀ ਆ, ਨੇੜੇ ਅਮਰਕੋਟ ਅੱਡਾ ਜਿਹੜਾ ਦੋਸਤੋ ਮੇਨ ਆ ਅਮਰਕੋਟ ਪੈਂਦਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।